ਕਾਂਗਰਸ ਪਾਰਟੀ ਤੋਂ ਉਮੀਦਵਾਰ ਬਲਜਿੰਦਰ ਸਿੰਘ ਬੰਟੀ ਵਾਰਡ ਨੰਬਰ 72 ਤੋਂ, ਜਿਨ੍ਹਾਂ ਨੂੰ ਤੀਸਰੀ ਵਾਰ ਟਿਕਟ ਮਿਲੀ ਹੈ ਔਰ ਮੌਜੂਦਾ ਕੌਂਸਲਰ ਵੀ ਰਹੇ ਨੇ, ਉਹ ਕਰਦੇ ਉਹਨਾਂ ਨਾਲ ਗੱਲਬਾਤ ਵੀ ਵਾਰਡ ਨੰਬਰ 72 ਵਿੱਚੋਂ ਲੋਕਾਂ ਦੇ ਵਿੱਚ ਜਾ ਰਹੇ ਨੇ, ਕਿਸ ਤਰ੍ਹਾਂ ਦਾ ਉਹਨਾਂ ਨੂੰ ਹੁੰਗਾਰਾ ਮਿਲ ਰਿਹਾ ਵੇ?
ਤੁਹਾਡਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੰਗਾਰਾ ਬਹੁਤ ਜ਼ਬਰਦਸਤ ਹੈ ਜੀ। ਵਾਰਡ ਵਾਸੀ ਬਹੁਤ ਪਿਆਰ ਕਰਦੇ ਨੇ ਔਰ ਸਤਿਕਾਰ ਕਰਦੇ ਨੇ ਔਰ ਅਸੀਂ ਵੀ ਉਹਨਾਂ ਦੇ ਨਾਲ ਪਰਿਵਾਰ ਦੀ ਤਰ੍ਹਾਂ ਵਿਚਰੇ ਹਾਂ। ਸੋ ਇਸ ਕਰਕੇ ਬਹੁਤ ਨਿੱਘ, ਪਿਆਰ, ਸਤਿਕਾਰ ਮਿਲ ਰਿਹਾ ਵਾਰਡ ਦੇ ਵਿੱਚ।
ਤਾਂ ਕਿਤੇ ਨਾ ਕਿਤੇ ਚਰਚਾ ਵੀ ਹੈਗੀ ਹੈ ਵਾਰਡ ਵਾਸੀਆਂ 'ਚ ਵੀ ਬਲਜਿੰਦਰ ਸਿੰਘ ਬੰਟੀ 5 ਸਾਲ ਕੌਂਸਲਰ ਰਹੇ ਨੇ, ਪਰ ਲੋਕਾਂ ਨੂੰ ਜ਼ਿਆਦਾ ਸਮਾਂ ਨਹੀਂ ਦੇ ਸਕੇ ਉਹ।
ਸਮਾਂ ਦੇਖੋ, ਉਹਦਾ ਕਾਰਨ ਹੈ, ਜਿਹੜਾ ਸਰਕਾਰੀ ਕੰਮ ਹੈ ਪਹਿਲਾਂ ਫਾਈਲਾਂ 'ਚ ਹੋਏਗਾ, ਫਿਰ ਉਸ ਰੋਡ ਤੇ ਹੋਏਗਾ। ਮੈਨੂੰ ਇੱਕਦਮ ਟੁੱਟਾ ਭੱਜਾ ਯੂਕਰੇਨ ਦੇ ਮੂੰਹ ਵਰਗਾ ਮੈਨੂੰ ਵਾਰਡ ਕੱਢ ਕੇ ਦਿੱਤਾ ਸੀਗਾ ਪੁਰਾਣੇ, ਜਿਹੜਾ ਹੁਣ ਮੇਰੇ ਅਗੇਂਸਟ ਇਲੈਕਸ਼ਨ ਲੜ ਰਿਹਾ, ਇਹਨੇ ਉਹ ਪੂਰਾ ਵਾਰਡ ਮੈਨੂੰ ਤੋੜ ਕੇ ਦਿੱਤਾ ਸੀ, ਕੰਮ ਕੋਈ ਕੀਤਾ ਨਹੀਂ ਸੀ। ਸੋ ਇਸ ਕਰਕੇ ਉਹਨਾਂ ਫਾਈਲਾਂ ਨੂੰ ਲੈ ਕੇ ਭੱਜਣਾ, 50 ਲੱਖ ਤੋਂ ਉੱਤੇ ਦਾ ਕੰਮ ਹੈ ਤੇ ਚੰਡੀਗੜ੍ਹੋਂ ਪਾਸ ਹੋਣਾ, ਫਿਰ ਉਹ ਕਿਸੇ ਅਫਸਰਾਂ ਦੇ ਸਾਈਨ ਕਰਾਉਣੇ, ਉਹ ਸਾਰੇ ਕੰਮ ਕਰਾ ਕੇ ਮੈਂ 12-13 ਕਰੋੜ ਰੁਪਈਆ ਲਾ ਕੇ ਵਾਰਡ ਨੂੰ ਚੱਲਣ ਲਾਇਕ ਬਣਾਇਆ, ਉਹਦਾ ਮੂੰਹ ਮੱਥਾ ਸਹੀ ਕੀਤਾ। ਸੋ ਇਸ ਕਰਕੇ ਥੋੜਾ ਜਿਹਾ ਉਧਰ ਟਾਈਮ ਜ਼ਿਆਦਾ ਦੇ ਪਾਇਆ ਮੈਂ। ਤੁਹਾਨੂੰ ਜੇ ਲੱਗਦਾ ਹੈ ਕਿ ਆਹ ਹੋਇਆ ਤੇ ਉਹਦਾ ਇੱਕ ਆਹ ਬਹੁਤ ਵੱਡਾ ਕਾਰਨ ਸੀ।
ਤਾਂ ਪਾਣੀ ਸਾਫ਼, ਕਿਤੇ ਨਾ ਕਿਤੇ ਲੋਕਾਂ ਨੂੰ ਪਾਣੀ ਸਾਫ਼ ਨਹੀਂ ਮਿਲ ਰਿਹਾ ਸੀਗਾ ਜਵਾਹਰ ਨਗਰ।
ਬਿਲਕੁਲ ਇਹ ਗੱਲ ਗਲਤ ਹੈ। ਪਾਣੀ ਤੇ ਉਸ ਤੋਂ ਪਹਿਲਾਂ ਬਹੁਤ ਗੰਦਾ ਸੀ, ਮਿਕਸਿੰਗ ਸੀਗੀ। ਮੈਂ ਸੀਵਰ ਲਾਈਨਸ ਨਵੀਆਂ ਪਾਈਆਂ, ਮੈਂ ਉਹਦੇ ਮੈਨ ਹੋਲਸ ਰਿਪੇਅਰ ਕਰਾਏ ਸਾਰੇ ਦੇ ਸਾਰੇ, ਔਰ ਵੱਖਰੀਆਂ ਪੰਜ ਦੇ ਕਰੀਬ ਤੇ ਮੈਂ ਨਵੇਂ ਫੇਲ ਹੋਏ ਟਿਊਬਵੈੱਲ ਲਵਾਏ, ਔਰ ਸਟਰੀਟ ਲਾਈਟਸ ਔਰ ਜਿੰਨਾ ਵੀ ਇਨਫਰਾਸਟ੍ਰਕਚਰ ਦਾ ਕੰਮ ਸੀਗਾ ਕੀਤਾ ਜਾ ਸਕਦਾ ਸੀ, ਉਹ 'ਤੇ ਕੰਮ ਕੀਤਾ। ਕੂੜੇ ਦੇ ਵਾਸਤੇ ਕੰਪੈਕਟਰ ਲਾਇਆ, ਦੂਜੀ ਸੜਕ ਤੱਕ ਪਾਰ ਕਰ ਜਾਂਦਾ ਸੀ ਕੂੜਾ, ਉਹ ਕੰਪੈਕਟਰ ਲੱਗੇ ਦੇਖੋ ਉੱਥੇ, ਉੱਥੇ ਬਹਿ ਕੇ ਚਾਹੇ ਤੁਸੀਂ ਕੋਈ ਆਰਾਮ ਨਾਲ ਚਾਹ ਪਾਣੀ ਪੀ ਸਕਦੇ ਹੋ, ਇੰਨਾ ਸਾਫ਼ ਸੁਥਰਾ ਕੰਪੈਕਟਰ ਲੱਗੇ ਤੋਂ ਬਾਅਦ ਕੂੜਾ ਘਰ। ਸੋ ਇਹ ਕੰਮ ਕੀਤੇ ਆ ਜੀ।
ਪਰ ਨਸ਼ਾ ਕਿਤੇ ਨਾ ਕਿਤੇ ਬੜਾ ਵੱਡਾ ਮੁੱਦਾ ਬਣਿਆ ਪਿਆ ਵਾਰਡ ਨੰਬਰ 72 ਦੇ ਵਿੱਚ। ਗਲੀ ਗਲੀ, ਮੁਹੱਲੇ ਮੁਹੱਲੇ 'ਚ ਨਸ਼ਾ ਵਿਕ ਰਿਹਾ। ਜੇ ਗੱਲ ਕਰੀਏ ਤਾਂ ਇੱਥੇ ਲੇਡੀਜ਼ ਵੀ ਕੁਝ ਵੇਚ ਰਹੀਆਂ ਨੇ, ਕੁਝ ਨਾਬਾਲਿਗ ਬੱਚੇ ਵੀ ਵੇਚ ਰਹੇ ਨੇ, ਇਸ ਤੇ ਤੁਸੀਂ ਕੀ ਕਹੋ?
ਤੁਸੀਂ ਬਿਲਕੁਲ ਸਹੀ ਕਿਹਾ। ਨਸ਼ਾ, ਮੈਂ ਝੂਠ ਨਹੀਂ ਬੋਲਦਾ, ਨਸ਼ਾ ਮੇਰੇ ਵਾਰੀ 5 ਸਾਲਾਂ 'ਚ ਵੀ ਵਿਕਿਆ, ਪਰ ਮੇਰੇ ਵਾਰੀ ਲੁਕ ਛਿਪ ਕੇ ਵਿਕਦਾ ਸੀਗਾ। ਪਰ ਪਿਛਲੇ 2 ਸਾਲਾਂ, 2-3 ਸਾਲਾਂ ਦੀ ਇਸ ਸਰਕਾਰ ਦੇ ਵਿੱਚ ਹਰ ਗਲੀ, ਹਰ ਮੁਹੱਲੇ ਦੇ ਵਿੱਚ ਨਸ਼ਾ ਵਿਕਣ ਲੱਗ ਪਿਆ। ਬਾਹਰੋਂ ਲੋਕੀ ਸਾਡੇ ਵਾਰਡ ਦੇ ਵਿੱਚ ਨਸ਼ਾ ਲੈਣ ਆਉਣ ਲੱਗ ਪਏ ਆ। ਤੇ ਉਹ ਦਿਨ ਦੂਰ ਨਹੀਂ, ਜੇ ਲੋਕਾਂ ਨੇ ਇਹਨਾਂ ਨੂੰ ਸਬਕ ਨਾ ਸਿਖਾਇਆ ਇਹ ਝਾੜੂ ਪਾਰਟੀ ਨੂੰ, ਤੇ ਉਹ ਦਿਨ ਦੂਰ ਨਹੀਂ ਜਦੋਂ ਉੱਥੇ ਵਾਜਾਂ ਮਾਰ ਮਾਰ ਕੇ ਨਾ ਟਮਾਟਰਾਂ ਵਾਂਗੂ ਲੋਕੀ ਨਸ਼ੇ ਦੀਆਂ ਪੁੜੀਆਂ ਵੇਚਣ।
ਤੁਹਾਡਾ ਇਸ ਵਾਰ ਅਗਲਾ ਮੈਨੀਫੈਸਟੋ ਕੀ ਹੈਗਾ ਵੀ?
ਦੇਖੋ, ਪਹਿਲਾ ਜਿਹੜਾ ਮੇਰਾ ਮੈਨੀਫੈਸਟੋ ਹੈ, ਪਹਿਲਾ ਮੈਨੀਫੈਸਟੋ 'ਚ ਇਹੀ ਹੈ ਕਿ ਨਸ਼ੇ ਤੇ ਠੱਲ ਪਾਈ ਜਾਊਗੀ। ਇਹ ਜਿਹੜੇ ਨਸ਼ੇ ਦੇ ਸੌਦਾਗਰ ਸਾਡੇ ਬੱਚਿਆਂ ਦੇ ਬਿਲਕੁਲ ਭਵਿੱਖ ਦੇ ਵਿੱਚ ਫਸੇ ਹੋਏ ਆ, ਇਹਨਾਂ ਨੂੰ ਬਾਹਰ ਕੱਢਿਆ ਜਾਊਗਾ। ਮੈਂ ਇੱਕ ਗੱਲ ਕਹਾਂ, ਮੈਂ ਆਪਣੇ ਵਾਰਡ ਵਾਸੀਆਂ ਨੂੰ ਹੱਥ ਜੋੜ ਕੇ ਕਹਿਣਾ ਕਿ ਹੱਥ ਪੰਜੇ ਤੇ 21 ਤਰੀਕ ਨੂੰ 3 ਨੰਬਰ ਦਾ ਬਟਨ ਦਬਾਇਓ ਤੇ ਜਿਵੇਂ ਕਿਸਾਨ ਕਹਿੰਦੇ ਆ ਨਾ, ਫਸਲਾਂ ਬਚਾ ਲਓ, ਇਹਨਾਂ ਕੋਲੋਂ, ਝਾੜੂ ਵਾਲਿਆਂ ਕੋਲੋਂ ਆਪਣੀਆਂ ਨਸਲਾਂ ਬਚਾ ਲਓ। ਮੇਰੀ ਹੱਥ ਬੰਨ੍ਹ ਕੇ ਬੇਨਤੀ।